ਕੋਈ ਚਾਰਜਿਸ ਵਗੈਰਾ ਲਾਉਣ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਇਸ ਗੱਲ ਦੀ ਖੁਸ਼ੀ, ਉਦੋਂ ਸਾਰੇ ਲੋਕਾਂ ਨੇ ਇਕਜੁੱਟ ਹੋ ਕੇ ਇਸ ਗੱਲ ਦੀ ਨਿਖੇਧੀ ਕੀਤੀ ਤੇ ਮੁੱਖ ਮੰਤਰੀ ਸਾਹਿਬ ਨੂੰ ਉਹ ਗੱਲਾਂ ਆਪਣੀਆਂ ਵਾਪਸ ਲੈਣੀਆਂ ਪਈਆਂ। ਪਰ ਅੱਜ ਜਦੋਂ ਆਹ ਨੌਬਤ ਆਪਣੇ ਉੱਤੇ ਆ ਗਈ, ਭਗਵੰਤ ਮਾਨ ਜੀ ਦੇ ਉੱਤੇ, ਮੇਰੀ ਇੰਨੀ ਉਹਨਾਂ ਨੂੰ ਗੁਜ਼ਾਰਿਸ਼ ਹੋਊਗੀ ਵੀ ਭਗਵੰਤ ਮਾਨ ਜੀ, ਇਸ ਤੋਂ ਪਹਿਲਾਂ ਕਿ ਆਹ ਮਸਲਾ ਹੋਰ ਤੂਲ ਪਕੜੇ, ਲੋਕਾਂ ਦੇ ਵਿੱਚ ਪਰਿਵਾਰਾਂ ਦੇ ਨਾਮ ਘੜੀਸੇ ਜਾਣ, ਆਪਣੇ ਆਪ ਇਸ ਮੁੱਦੇ ਦੇ ਉੱਤੇ ਕੋਈ ਇਨਕੁਆਇਰੀ, ਕਿਉਂਕਿ ਆ ਖੁਦ ਆਪਣਾ ਮੁੱਖ ਮੰਤਰੀ ਦੇ ਆਪ ਦੇ ਪਰਿਵਾਰ ਦਾ ਮਸਲਾ ਹੈ, ਇੱਕ ਕ੍ਰੈਡੀਬਲ ਇਨਵੈਸਟੀਗੇਸ਼ਨ, ਵਿਸ਼ਵਸਨੀਯਤਾ ਜਿਹਦੀ ਲੋਕਾਂ ਦੇ ਵਿੱਚ ਬਰਕਰਾਰ ਰੱਖੀ ਜਾ ਸਕੇ, court monitored inquiry, a time bound inquiry ਹੋਣੀ ਚਾਹੀਦੀ ਹੈ। ਨਹੀਂ ਤਾਂ ਮੈਂ ਸਮਝਦਾ, ਜਿਸ ਤਰ੍ਹਾਂ ਮੈਂ ਅੱਜ ਲਿਖਿਆ ਵੀ ਹੈ, "A Caesar's wife must be above suspicion." ਬਹੁਤ ਜ਼ਰੂਰੀ ਹੈ ਲੋਕਤੰਤਰ ਦੇ ਅੰਦਰ ਤੇ ਸਾਡੀ ਸਮਾਜ ਦੀ ਮਰਿਆਦਾਵਾਂ ਦੇ ਅੰਦਰ ਵੀ ਇਸ ਕਿਸਮ ਦਾ ਕੋਈ ਚਿੱਕੜ ਕਿਸੇ ਤੇ ਨਾ ਪਵੇ। ਤੇ ਹੁਣ ਜਦੋਂ ਇੱਕ ਹੋਮ ਮੇਕਰ, ਇੱਕ ਗ੍ਰਹਿਣੀ ਦਾ ਰੂਪ ਛੱਡ ਕੇ ਜਦੋਂ ਚਾਹੇ ਦਿੱਲੀ ਦੇ ਅੰਦਰ ਦੇਖਣ ਨੂੰ ਮਿਲਿਆ, ਚਾਹੇ ਇੱਥੇ ਹੁਣ ਦੇਖਣ ਨੂੰ ਮਿਲ ਰਿਹਾ ਹੈ, ਜਦੋਂ ਘਰ ਦੀ ਇੱਜ਼ਤ ਰਾਜਨੀਤਿਕ ਚੋਲਾ ਪਾ ਲਵੇ, ਤਾਂ ਸਭ ਉਹਦੇ ਅੰਦਰ ਇਸ ਰਾਜਨੀਤੀ ਦੇ ਚਿੱਕੜ ਦੀ ਜਿਹੜੀ ਐਨਵਾਇਰਮੈਂਟ ਉਹਦੇ 'ਚ ਛਿੱਟੇ ਡਿੱਗਦੇ ਡਿੱਗਦੇ ਆ, ਉਹਦਾ ਫੈਸਲਾ ਉਹ ਕਰਨ ਵੀ ਉਹ ਪਰਿਵਾਰ ਦਾ ਆਪਣਾ ਦੇਖ ਕੇ ਰੱਖਣ। ਪਰ ਮੇਰੀ ਇੰਨੀ ਬੇਨਤੀ ਹੈ ਵੀ ਉਹ ਇੱਕ ਕੋਰਟ ਮੋਨੀਟਰਡ ਇਨਕੁਆਇਰੀ।